ਲਓ ਜੀ, ਜਿੰਨੇ ਵੀ ਆਪਣੇ ਬਾਈ ਇੰਡੀਆ ਵਾਲੇ ਕਬੂਤਰਬਾਜ਼ ਵੀਰ ਬਾਈ ਨਾਲ ਆਪਣੇ ਜੁੜੇ ਹੋਏ ਨੇ, ਵੀਡੀਓ ਦੇਖ ਰਹੇ ਨੇ, ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਸਪੈਸ਼ਲ ਤੇ ਬਾਈ ਖਾਸ ਵੀਡੀਓ ਬਣਾ ਕੇ ਅਪਲੋਡ ਕੀਤੀ ਆ। ਬਹੁਤ ਕਬੂਤਰਬਾਜ਼ ਵੀਰਾਂ ਦੇ ਦਿਲ ਦੀ ਧੜਕਣ, ਬਹੁਤ ਹੀ ਆਪਣੇ ਭਰਾ ਨੇ ਜਿਹੜੇ ਇਹ ਚੀਜ਼ ਬਾਈ ਵਰਤਦੇ ਨੇ, ਆਲੂ ਬੁਖਾਰਾ, ਬਾਹਰਲੀ ਕੰਟਰੀ ਦਾ ਆਲੂ ਬੁਖਾਰਾ। ਜਿੰਨੇ ਬਾਈ ਇੰਡੀਆ ਵਾਲੇ ਨਵੇਂ ਕਬੂਤਰਬਾਜ਼ ਵੀਰ ਨਾਲ ਜੁੜੇ ਹੋਏ ਨੇ ਬਾਈ, ਕਰ ਲਓ ਬਾਈ ਦਰਸ਼ਨ। ਬਹੁਤ ਹੀ ਤੁਹਾਡੇ ਕੰਮ ਆਉਣ ਵਾਲੀ ਵੀਡੀਓ ਬਣਾ ਕੇ ਆਪਾਂ ਅੱਜ ਅਪਲੋਡ ਕੀਤੀ ਆ ਵੀਰੇ। ਅੱਗੇ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਵੀਡੀਓ ਨੂੰ। ਅੱਜ ਤੁਹਾਨੂੰ ਆਪਾਂ ਜਿਹੜਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਾਈ ਆਲੂ ਬੁਖਾਰਾ ਮਿਲਦਾ ਨਾ, ਉਹ ਆਪਾਂ ਸਕਰੀਨ ਦੇ ਉੱਤੇ ਵੀਰੇ ਚਲਾਇਆ ਹੋਇਆ। ਸਾਰੇ ਭਰਾ ਬਾਈ ਕਰ ਲਓ ਦਰਸ਼ਨ। ਉੱਦਾਂ ਹੀ ਨਹੀਂ ਲੋਕ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਵੀਰੇ ਆਲੂ ਬੁਖਾਰੇ ਇੰਡੀਆ ਮੰਗਵਾਉਂਦੇ। ਕੁਆਲਿਟੀ ਚੈੱਕ ਕਰੋ। ਜਿੰਨੇ ਵੀ ਭਰਾ ਬਾਈ ਨਾਲ ਜੁੜੇ ਹੋਏ ਨੇ ਮੇਰੇ ਵੀਰ, ਸਾਰੇ ਵੀਡੀਓ ਦੇ ਨਾਲ ਜੁੜੇ ਹੋਏ ਨੇ, ਸਾਰੇ ਭਰਾ ਬਾਈ ਚੈੱਕ ਕਰ ਲਓ। ਆਹਾ ਨੇ ਬਾਈ ਜੀ ਬਾਹਰਲੇ ਆਲੂ ਬੁਖਾਰੇ। ਵਧੀਆ ਤੋਂ ਵਧੀਆ ਆਪਣੇ ਕਬੂਤਰਬਾਜ਼ ਵੀਰ, ਕਈ ਸਟਾਰ ਖਿਡਾਰੀ ਆਪਣੇ ਭਰਾ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਵੀਰੇ ਆਲੂ ਬੁਖਾਰਾ ਇੰਡੀਆ ਮੰਗਵਾਉਂਦੇ ਨੇ ਹਰੇਕ ਸਾਲ। ਦੇਖੋ ਵੀਰੇ, ਕੁਆਲਿਟੀ ਚੈੱਕ ਕਰੋ ਤੁਸੀਂ, ਜਿਹੜਾ ਬਾਹਰਲਾ ਆਲੂ ਬੁਖਾਰਾ ਹੈ ਨਾ, ਆਹ ਚੀਜ਼ ਹੈ ਜੀ। ਕੁਆਲਿਟੀ ਦੇਖੋ ਮੇਰੇ ਭਰਾ, ਤੁਹਾਨੂੰ ਆਪਾਂ ਥੋੜ੍ਹਾ ਜਿਹਾ ਨੇੜੇ ਕਰਕੇ ਵੀ ਦਿਖਾ ਦਿੰਦੇ ਹਾਂ। ਕੋਈ ਵੀਰੇ ਚਿਪ ਚਿਪ ਨਹੀਂ ਕਰਦਾ ਇਹਦੇ 'ਚ, ਕਿਹੜਾ ਕੋਈ ਰਸ ਘੋਲਿਆ ਵਾ ਉਹਨਾਂ ਨੇ ਜਾਂ ਮਿੱਠਾ ਪਾਇਆ ਵਾ, ਬਿਲਕੁਲ ਨੋਰਮਲ ਕੁਦਰਤੀ ਚੀਜ਼। ਦੇਖੋ, ਸੁਕਾਇਆ ਹੋਇਆ ਆਲੂ ਬੁਖਾਰਾ ਵੀਰੇ, ਇਹ ਸੁੱਕਿਆ ਹੋਇਆ ਆਲੂ ਬੁਖਾਰਾ ਜਿਹੜਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀਰੇ ਸਾਡੇ ਇੱਥੇ ਮੌਜੂਦ ਹੈ ਨਾ, ਅੱਜ ਆਪਾਂ ਉਹਦੀ ਵੀਡੀਓ ਸਪੈਸ਼ਲ ਤੌਰ ਦੇ ਉੱਤੇ ਤੁਹਾਡੇ ਲਈ ਬਾਈ ਆਪਾਂ ਨੇ ਬਣਾਈ ਆ, ਕਬੂਤਰਬਾਜ਼ ਭਰਾਵਾਂ ਦੇ ਲਈ ਬਾਹਰਲਾ ਆਲੂ ਬੁਖਾਰਾ। ਕਰੋ ਬਾਈ ਕੁਆਲਿਟੀ ਚੈੱਕ ਕਰੋ। ਜਿੰਨੇ ਬਾਈ ਭਰਾ ਤੁਸੀਂ ਇੰਡੀਆ ਵਾਲੇ ਨਾਲ ਜੁੜੇ ਹੋਏ ਹੋ, ਸਾਰੇ ਵੀਰ ਬਾਈ ਦੇਖ ਲਓ, ਆਹ ਹੁੰਦਾ ਬਾਈ ਬਾਹਰਲਾ ਆਲੂ ਬੁਖਾਰਾ। ਦੇਖੋ ਮੇਰੇ ਭਰਾ, ਜਿੱਦਾਂ ਜਿੱਦਾਂ ਬਾਈ ਇਹ ਪੁਰਾਣਾ ਹੋਈ ਜਾਣਾ, ਉਨਾ ਇਹਨੇ ਰੰਗ ਆ ਜਿਹੜਾ ਹੋਰ ਗੂੜ੍ਹਾ ਕਰੀ ਜਾਣਾ ਆਪਣਾ। ਦੇਖੋ ਮੇਰਾ ਵੀਰ, ਇਹ ਬਾਈ ਇਸ ਤਰੀਕੇ ਦੇ ਨਾਲ ਤਿਆਰ ਕਰਿਆ ਵਾ, ਚਾਹੇ ਤੁਸੀਂ ਸੁੱਕਾ ਹੀ ਐਦਾਂ ਹੀ ਖਾ ਜਾਓ, ਇੰਨੀ ਮਠਿਆਸ ਆ ਇਹਦੇ 'ਚ, ਬਿਲਕੁਲ ਮਠਿਆਸ ਦੇ ਉੱਤੇ, ਕੋਈ ਖੱਟਾ ਨਹੀਂ, ਹੈ ਨਾ, ਕੋਈ ਲੋੜ ਨਾਲੋਂ ਜ਼ਿਆਦਾ ਮਿੱਠਾ ਨਹੀਂ, ਬਿਲਕੁਲ ਨੋਰਮਲ ਜਿੱਦਾਂ ਦੀ ਚੀਜ਼ ਆਪਾਂ ਨੂੰ ਇੰਡੀਆ ਚਾਹੀਦੀ ਆ ਨਾ, ਨਾ ਖੱਟਾ ਨਾ ਮਿੱਠਾ ਜ਼ਿਆਦਾ, ਆਪਾਂ ਨੂੰ ਕਬੂਤਰਬਾਜੀ ਦੇ ਲਈ ਵਰਤਣ ਲਈ ਆਲੂ ਬੁਖਾਰਾ ਚਾਹੀਦਾ ਹੁੰਦਾ, ਬਿਲਕੁਲ ਬਾਈ ਉਹ ਚੀਜ਼ ਆ ਬਾਹਰਲਾ ਆਲੂ ਬੁਖਾਰਾ। ਹੁਣ ਬਾਈ ਆਪਾਂ ਤੁਹਾਨੂੰ ਦੱਸਦੇ ਹਾਂ ਸਾਰੇ ਭਰਾਵਾਂ ਨੂੰ ਵੀ ਇਹ ਲੈਣਾ ਕਿੱਦਾਂ। ਆ ਜਾਓ ਮੇਰੇ ਭਰਾ ਸਾਰੇ, ਆਹ ਦੇਖੋ ਜੀ, ਆਹ ਸੀਗੀ ਵੀਰੇ ਇਹਦੀ ਫੋਟੋ। ਇਹ ਬਾਈ ਹਿੜਕ ਕੱਢੀ ਹੋਈ ਆ ਮੇਰੇ ਭਰਾ ਇਹਦੇ ਚੋਂ। ਜਿੰਨੇ ਤੁਸੀਂ ਵੀਡੀਓ ਦੇ ਨਾਲ ਜੁੜੇ ਹੋਏ ਹੋ ਨਾ, ਆਹ ਆਪਣਾ ਪੋਸਟਰ ਚੱਲ ਰਿਹਾ, ਇਹ ਪਲਾਸਟਿਕ ਦਾ ਲਿਫਾਫਾ। ਆਹ ਦੇਖੋ ਮੇਰੇ ਭਰਾ, ਹਿੜਕ ਕੱਢੀ ਹੋਈ ਆ ਇਹਦੇ ਚੋਂ ਆਲੂ ਬੁਖਾਰੇ ਦੇ ਵਿੱਚੋਂ। ਆਹ ਦੇਖੋ ਸੁੱਕਿਆ ਹੋਇਆ ਆਲੂ ਬੁਖਾਰਾ, ਪਰੂਨੀਏ ਸੇਕੇ, ਪਰੂਨੀਏ ਦੇ ਨਾਂ ਨਾਲ ਆਪਾਂ ਆਲੂ ਬੁਖਾਰੇ ਕਹਿ ਦਿੰਦੇ ਨੇ ਸਾਡੇ ਇੱਥੇ ਯੂਰਪ ਦੇ ਵਿੱਚ। ਪਰੂਨੀਏ ਸੇਕੇ, ਪਰੂਨੀਏ ਦਾ ਮਤਲਬ ਹੁੰਦਾ ਆਲੂ ਬੁਖਾਰਾ, ਸੇਕੇ ਦਾ ਮਤਲਬ ਹੁੰਦਾ ਸੁੱਕਾ। ਦੇ ਨਚੋਲਾਤੇ, ਦੇ ਨਚੋਲਾਤੇ ਦਾ ਮਤਲਬ ਹੁੰਦਾ ਹਿੜਕ ਕੱਢੀ ਹੋਈ, ਬਿਨਾਂ ਹਿੜਕ ਤੋਂ ਚੀਜ਼, ਦੇ ਨਚੋਲਾਤੇ। ਪਰੂਨੀਏ ਸੇਕੇ ਦੇ ਨਚੋਲਾਤੇ, ਹਿੜਕ ਤੋਂ ਬਿਨਾਂ ਆਲੂ ਬੁਖਾਰਾ। ਜੇ ਆਪਾਂ ਪੰਜਾਬੀ ਦੇ ਵਿੱਚ ਟਰਾਂਸਲੇਸ਼ਨ ਕਰਨੀ ਆ ਨਾ, ਪਰੂਨੀਏ ਦੇ ਚੁਨਾ, ਪਰੂਨੀਏ ਸੇਕੇ ਦੇ ਨਚੋਲਾਤੇ, ਸੁੱਕਿਆ ਹੋਇਆ ਹਿੜਕ ਤੋਂ ਬਿਨਾਂ ਆਲੂ ਬੁਖਾਰਾ। ਆਹ ਦੇਖੋ ਬਾਈ, ਚੈੱਕ ਕਰ ਸਕਦੇ ਹੋ ਮੇਰੇ ਭਰਾ ਜਿੰਨੇ ਵੀ ਤੁਸੀਂ ਨਾਲ ਜੁੜੇ ਹੋਏ ਹੋ ਇੰਡੀਆ ਵਾਲੇ ਵੀਰ। ਅੱਜ ਵਾਲੀ ਵੀਡੀਓ ਆਪਾਂ ਸਪੈਸ਼ਲ ਬਾਈ ਤੁਹਾਡੇ ਲਈ ਬਣਾ ਕੇ ਪਾਈ ਆ, ਬਹੁਤ ਹੀ ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ ਮੇਰੇ ਭਰਾ। ਜਿੰਨੇ ਤੁਸੀਂ ਨਾਲ ਨਵੇਂ ਵੀਰ ਜੁੜੇ ਹੋਏ ਹੋ ਨਾ, ਆਹ ਪਰੂਨੀਏ ਸੇਕੇ ਕਹਿ ਕੇ ਤੁਹਾਨੂੰ ਮਿਲਣਾ। ਜੇ ਕੋਈ ਯੂਰਪ ਕੰਟਰੀ ਚੋਂ ਆਲੂ ਬੁਖਾਰਾ ਮੰਗਾਉਣਾ ਚਾਹੁੰਦਾ ਆ ਬਾਈ, ਸਕਰੀਨਸ਼ਾਟ ਮਾਰ ਲਓ। ਪਰੂਨੀਏ ਨਾਉ ਆ ਇਹਨਾਂ ਦਾ, ਪਰੂਨੀਏ ਸੇਕੇ। ਜੇ ਆਪਾਂ ਮਾਰਕੀਟ 'ਚ ਲੈਣ ਜਾਣਾ, ਇਹ ਪਲਾਸਟਿਕ ਦੀ ਪੈਕਿੰਗ ਦੇ ਵਿੱਚ ਵੀ ਆਉਂਦੇ ਨੇ, ਗੱਤੇ ਦੇ ਡੱਬੇ ਵਿੱਚ ਵੀ ਆਉਂਦੇ ਨੇ, ਲੋਹੇ ਦੇ ਡੱਬਿਆਂ ਦੀ ਪੈਕਿੰਗ ਦੇ ਵਿੱਚ ਵੀ ਆਉਂਦੇ ਨੇ, ਪਰ ਚੀਜ਼ ਵੀਰੇ ਸੇਮ ਹੀ ਹੁੰਦੀ ਆ। ਆਹ ਦੇਖ ਲਓ ਇੱਧਰ ਮੇਰੇ ਵੀਰ, ਚੀਜ਼ ਸੇਮ ਹੀ ਬਾਈ ਮਿਲਣੀ ਆ, ਬਾ ਕੱਲਾ ਡੱਬਿਆਂ ਦਾ ਫਰਕ ਪਾਇਆ ਹੁੰਦਾ। ਗੱਤੇ ਦੇ ਡੱਬੇ 'ਚ ਵੀ ਮਿਲ ਜਾਂਦਾ, ਲੋਹੇ ਦੀ ਪੈਕਿੰਗ ਦੇ ਵਿੱਚ ਵੀ ਮਿਲ ਜਾਂਦਾ, ਆ ਪਲਾਸਟਿਕ ਦੀ ਪੈਕਿੰਗ ਦੇ ਵਿੱਚ ਵੀ ਮਿਲ ਜਾਂਦਾ। ਜਿੱਦਾਂ ਆਹ ਪਲਾਸਟਿਕ ਦਾ ਲਿਫਾਫਾ, ਢਾਈ ਸੌ ਗ੍ਰਾਮ ਦੀ ਪੈਕਿੰਗ ਵੀ ਮਿਲਦੀ ਆ, ਅੱਧਾ ਕਿਲੋ ਦੀ ਪੈਕਿੰਗ ਵੀ ਮਿਲਦੀ ਆ, ਇੱਕ ਕਿਲੋ ਦੀ ਪੈਕਿੰਗ ਵੀ ਮਿਲਦੀ ਆ। ਉਹ ਤੁਸੀਂ ਜਿੱਦਾਂ ਤੁਹਾਨੂੰ ਲੋੜ ਹੈ ਵੀਰੇ ਲੈ ਸਕਦੇ ਹੋ। ਬਾਹਰ ਕਿਸੇ ਵੀ ਮਾਰਕੀਟ ਦੇ ਵਿੱਚ ਜਾ ਕੇ, ਵੱਡੇ ਮਾਲ ਦੇ ਵਿੱਚ ਜਾ ਕੇ ਬਾਹਰ, ਇਹ ਤੁਹਾਨੂੰ ਬੜੀ ਆਸਾਨੀ ਨਾਲ ਹਰੇਕ ਮਾਰਕੀਟ ਦੇ ਵਿੱਚ ਬਾਈ ਲੱਗਿਆ ਹੋਇਆ। ਇਹ ਢਾਈ ਸੌ ਗ੍ਰਾਮ ਦੀ ਪੈਕਿੰਗ ਵੀ ਆ, ਅੱਧਾ ਕਿਲੋ ਦੀ ਪੈਕਿੰਗ ਵੀ ਆ, ਇੱਕ ਕਿਲੋ ਦੀ ਪੈਕਿੰਗ ਵੀ ਆ।
ਗੱਤੇ ਦੇ ਡੱਬੇ 'ਚ, ਪਲਾਸਟਿਕ ਦੇ ਲਿਫਾਫੇ 'ਚ ਤੇ ਲੋਹੇ ਦੀਆਂ ਡੱਬੀਆਂ, ਇਹ ਤੁਹਾਨੂੰ ਤਿੰਨਾਂ ਦੇ ਵਿੱਚ ਮਿਲਣਾ, ਚੀਜ਼ ਪਰ ਸੇਮ ਹੈ ਬਾਈ। ਆਹ ਦੇਖ ਲਓ ਮੇਰੇ ਵੀਰ, ਉੱਦਾਂ ਹੀ ਨਹੀਂ ਬਾਈ ਦੁਨੀਆ ਦੀਵਾਨੀ ਬਾਹਰਲੇ ਆਲੂ ਬੁਖਾਰਿਆਂ ਦੀ। ਕੁਆਲਿਟੀ ਚੈੱਕ ਕਰੋ ਚੀਜ਼ ਦੀ, ਕੋਈ ਮਠਿਆਸ ਨਹੀਂ, ਕੋਈ ਵੀਰੇ ਚਿੱਪ ਚਿੱਪ ਨਹੀਂ ਕਰਦਾ। ਆਹ ਦੇਖੋ, ਐਨ ਪਲੇਟ ਦੇ ਵਿੱਚ ਕਿਤੇ ਹੱਥ ਨੂੰ ਦਿਖਾ ਦਿਓ ਤੁਸੀਂ, ਲੈ ਵੀ ਜਾਂ ਕੋਈ ਹੱਥ ਨੂੰ ਕੋਈ ਚਿੱਪ ਚਿੱਪ ਕਰੀ ਹੋਵੇ ਜਾਂ ਇਹਦੇ 'ਚ ਕੋਈ ਆਪਾਂ ਨੇ ਦਵਾਈ ਲਾਈ ਹੋਵੇ, ਬਿਲਕੁਲ ਨੋਰਮਲ ਅਤੇ ਹੈ ਨਾ ਕੁਦਰਤੀ ਚੀਜ਼, ਪੂਰੀ ਪਿਓਰ ਕੁਆਲਿਟੀ ਬਾਈ, ਕੋਈ ਇਹਦੇ 'ਚ ਗੜਬੜੀ ਨਹੀਂ ਕੀਤੀ ਹੋਈ, ਬਿਲਕੁਲ ਨੋਰਮਲ ਚੀਜ਼ ਹੈ। ਦੇਖੋ ਕੋਈ ਚਿੱਪ ਚਿੱਪ ਨਹੀਂ ਕਰਦਾ, ਐਨ ਬਿਲਕੁਲ ਬਈ ਸੁੱਕੇ। ਆਹ ਕੁਆਲਿਟੀ ਆ ਵੀਰੇ ਜਿਹੜੀ ਆਪਣੇ ਕਬੂਤਰਬਾਜ਼ ਵੀਰਾਂ ਨੂੰ ਚਾਹੀਦੀ ਹੁੰਦੀ ਆ ਨਾ ਆਲੂ ਬੁਖਾਰੇ 'ਚੋਂ, ਨਾ ਖੱਟਾ ਨਾ ਮਿੱਠਾ, ਪੂਰੀ ਮਠਿਆਸ ਦੇ ਉੱਤੇ ਆ ਵਧੀਆ। ਆਹ ਚੀਜ਼ ਆ ਜਿਹੜੀ ਆਪਾਂ ਕਬੂਤਰਬਾਜ਼ ਵੀਰਾਂ ਨੂੰ ਚਾਹੀਦੀ ਹੁੰਦੀ ਆ, ਤਾਂ ਹੀ ਵੀਰੇ ਦੁਨੀਆ ਦੀਵਾਨੀ ਆ ਬਾਈ ਬਾਹਰਲੇ ਆਲੂ ਬੁਖਾਰਿਆਂ ਦੀ। ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਆ ਵੀਰ ਜਿਹੜੀ ਅੱਜ ਆਪਾਂ ਬਣਾਈ ਆ, ਤੇ ਅੱਗੇ ਗਰੁੱਪਾਂ 'ਚ ਵੀ ਸ਼ੇਅਰ ਕਰ ਦਿਓ ਮੇਰੇ ਭਰਾ ਸਾਰੇ। ਧੰਨਵਾਦ ਵੀਰੇ ਸਾਰਿਆਂ ਦਾ।